ਸਾਰੀ ਬਾਣੀ ਪ੍ਰਭੂ ਦਾ ਨਾਮ ਹੈ, ਗੁਰਮੁਖ ਬਾਣੀ ਨਾਮ ਹੈ, ਨਾਮ ਹਿਰਦੈ ਵਸਾਈ। ਇਹ ਤੇ ਨਾਮ ਹੈ, ਪ੍ਰਮਾਤਮਾ ਦੇ ਗੁਣਾਂ ਦਾ ਉਚਾਰਨ ਕੀਤਾ। ਇਹ ਗੁਰੂ ਨਾਨਕ ਨੇ ਨਹੀਂ ਉਚਾਰਨ ਕੀਤੀ। ਮਹਾਰਾਜ ਕਹਿੰਦੇ ਨੇ, ਹਉ ਆਪੋ ਬੋਲ ਨਾ ਜਾਣਦਾ, ਮੈਂ ਨਹੀਂ ਬੋਲਣਾ ਜਾਣਦਾ, ਮੈਂ ਤੇ ਚੁੱਪ ਕਰ ਗਿਆ। ਫਿਰ ਇਹ ਕੌਣ ਬੋਲਿਆ? ਤੇ ਜੈਸੇ ਮੈਂ ਆਵੇ ਖਸਮ ਕੀ ਬਾਣੀ, ਤੈਸੜਾ ਕਰੀ ਗਿਆਨ ਵੇ ਲਾਲ। ਤੇ ਖਸਮ ਬੋਲੇ, ਪ੍ਰਮਾਤਮਾ ਬੋਲੇ। ਇਹ ਪ੍ਰਮਾਤਮਾ ਦੇ ਬੋਲ ਨੇ। ਪਰਮਾਤਮਾ ਨਾਲ ਜੁੜ ਸਕਦੇ ਹਾਂ ਅਸੀਂ ਆਪਣੇ ਬੋਲਾਂ ਕਰਕੇ ਨਹੀਂ, ਪਰਮਾਤਮਾ ਦੇ ਬੋਲਾਂ ਕਰਕੇ। ਇਸ ਵਾਸਤੇ ਕਿਹਾ ਗਿਆ ਪੋਥੀ ਪਰਮੇਸ਼ਰ ਕਾ ਸਥਾਨ। ਇਹ ਪੋਥੀ ਸਾਖਸ਼ਾਤ ਪਰਮਾਤਮਾ ਦਾ ਸਥਾਨ ਹੈ, ਸਿੰਘਾਸਣ ਹੈ। ਗੁਰੂ ਗ੍ਰੰਥ ਸਾਹਿਬ ਨੂੰ ਟੇਕਿਆ ਗਿਆ ਮੱਥਾ ਸ਼ਰਧਾ ਦੇ ਨਾਲ ਪਰਮਾਤਮਾ ਨੂੰ ਟੇਕਿਆ ਹੋਇਆ ਮੱਥਾ, ਪ੍ਰਭੂ ਨੂੰ ਟੇਕਿਆ ਹੋਇਆ। ਇਹ ਤੇ ਉਹਦੇ ਬੋਲ ਨੇ, ਉਹਦੇ ਬਚਨ ਨੇ।